ਇਹ ਬਾਅਦ ਤੂੰ ਪੀ ਲਈ। ਪੀ ਲਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ 8 ਵੱਜ ਗਏ ਨੇ। ਸੁਖਮਨ ਵਗ ਕੇ ਗਈ ਨਹੀਂ ਹਜੇ?
ਬਾਗੀ।
ਵਗ। 8 ਵੱਜ ਗਏ ਨੇ ਤੇ ਸਰਦਾਰ ਜੀ ਪਿਆਉਂਦੇ ਨੇ ਪਾਣੀ। ਤੇ ਅੱਜ ਨਹੀਂ ਨਵਾਉਂਦੀ, ਇੱਕ ਦਿਨ ਛੱਡ ਕੇ ਨਵਾਉਣੇ ਮੱਝਾਂ। ਹਜੇ ਮੌਸਮ ਠੀਕ ਹੈਗਾ ਹਨਾ, ਇੱਕ ਦਿਨ ਛੱਡ ਕੇ ਨਵਾਉਣੇ ਨੇ ਮੱਝਾਂ। ਤੇ ਕਦੇ ਕੁਛ ਲਾ, ਕਦੇ ਕੁਛ ਲਾ, ਮੱਖੀਆਂ ਹਟੀਆਂ ਨਹੀਂ ਸੀ। ਕੱਲ ਦਵਾਈ ਲਾਈ ਹੈ, ਇੱਕ ਮੱਖੀ ਨਹੀਂ ਰਹੀ, ਸ਼ੈੱਡ 'ਚ ਵੀ ਨਹੀਂ ਰਹੀ ਮੱਖੀ। ਹੋਰ ਤਾਂ ਕਿੱਥੇ ਰਹਿਣਾ।
ਓਏ ਯਾਰ, ਦਵਾਈ ਲਿਆਓ, ਕੌਣ ਮਰੀ ਨਹੀਂ ਹੈ ਪਰ ਤੇ ਦੇਸੀ ਜਿਹਾ ਜ਼ੋਰ ਲਾ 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 ਤੂੰ ਕਹਿੰਦੀ ਮੈਂ ਦੇਸੀ ਦਵਾਈ ਨਾਲ ਹਟਾ।
ਕਦੇ ਕਾਰਪੀਨ ਦਾ ਤੇਲ ਲਾ, ਕਦੇ ਖੋਪੇ ਦਾ ਤੇਲ ਲਾ, ਕਦੇ ਸਰੋਂ ਦਾ ਤੇਲ ਲਾ, ਕਦੇ ਕੁਛ ਲਾ, ਕਦੇ ਕੁਛ ਲਾ। ਤੇ ਬਸ ਜਿਹੜੀ ਗੱਲ ਟਾਲਦੇ ਤੇ ਮੈਨੂੰ ਆਈ ਸੀ, ਮੈਂ ਕਿਹਾ ਦਵਾਈ ਇਹਨਾਂ ਦੇ ਕਾਹਨੂੰ ਕਰਨੀ ਹੈ, ਦਵਾਈ ਨਾਲ ਸ਼ੈੱਡ 'ਚ ਮੱਖੀ ਵੀ ਨਹੀਂ ਰਹੀ, ਹੋਰ ਤਾਂ ਕਿੱਥੇ ਰਹੀ ਹੋਣੀ।
ਫਿਰ ਉਧਰ ਘਰੇ ਵੀ ਕਰ ਦੋ ਉਧਰ ਬਸ।
ਉਹਦੇ ਤਾਂ ਹੈ ਹੀ। ਤੇ ਆਪਾਂ ਸੰਭਲਦਿਆਂ ਜੀ ਖੋਲੀਆਂ ਜਿਹੜੇ ਕੱਖ ਪੈ ਸਾਈਡ ਤੇ ਲਾ ਦੇ। ਮੱਝਾਂ ਰਾਤ ਨੂੰ ਵੀ ਬਾਹਰੇ ਹੁੰਦੀਆਂ ਨੇ, ਦਿਨੇ ਵੀ ਬਾਹਰੇ ਹੁੰਦੀਆਂ ਨੇ, ਇਸ ਤਾਂ ਕੱਖ ਖਾਣ ਵੇਲੇ ਵੀ ਹੁੰਦੀਆਂ ਨੇ। ਸਾਡੇ ਵਾਲਾ ਹੀ ਗਿੱਲਾ ਗਿੱਲਾ ਜਿਹਾ ਲੱਗ ਗਿਆ ਕਰਨ ਹਨਾ। ਕੁਛ ਭੈਣਾਂ ਹੁਣ ਕਮੈਂਟ ਕਰਨਗੀਆਂ, ਦੀਦੀ ਫੁੱਲੀ ਮੱਝ ਮਾਂਜਾ ਮਾਰਿਆ ਮਾੜਾ ਹੁੰਦਾ, ਫੁੱਲੀ ਤੇ ਮਾਂਜੇ ਤੋਂ ਬਿਨਾਂ ਸੰਭਰੀ ਨਹੀਂ ਜਾਂਦੀ। ਅਸੀਂ ਤਾਂ ਰੋਜ਼ ਮਾਂਜੇ ਨਾਲ ਸੰਭਰਦਾ ਫੁੱਲੀ। ਆ ਮੈਂ ਇਸ ਦਾ ਕੱਦ ਐਡਾ ਟੋਕਰਾ ਅੱਧਾ ਹੀ ਖਾਂਦੀ ਆ, ਕੱਖਾਂ ਨਾਲ ਹੋਰ ਨਾ ਪਾਈ ਬੱਠਲ, ਅੱਧਾ ਕੁ ਬੱਠਲ ਹੀ ਪਾਈ ਉਹਨੂੰ। ਆਹ ਝੋਟੀ ਨੂੰ ਵੀ ਨਾ ਪਾਈ, ਇਹਨੂੰ ਵੀ ਪਏ ਨੇ ਦਾਣਾ ਪਾ ਕੇ ਹੀ ਖਵਾਵਾਂਗੇ ਪਹਿਲਾਂ।
ਇੱਧਰ ਆਇਆ ਚਲੋ।
ਹੁਣ ਆ ਮੇਰੇ ਦੋਹਤੀ ਕੀ ਕੰਮ ਕਰਾਊ ਮੇਰੇ ਨਾਲ? ਹੈਂ, ਦੋਹਤੀ ਤਾਂ ਮੈਸਾਂ ਚ ਆਉਂਦੀਆਂ ਨਹੀਂ, ਐਂ ਡਰਦੀਆਂ ਨੇ। ਹੈਂ, ਦੋਹਤੀਆਂ ਤਾਂ ਭਾਈ ਡਰਦੀਆਂ ਨੇ। ਇੱਕ ਝਾੜੂ ਆ ਫਿਰ।
ਮਾਨ ਤਾਂ ਨਾਨੀ ਨਾਲ ਰੋਟੀ ਲਹਾਈ ਜਾਂਦੀ ਹੈ।
ਕੌਣ ਆ?
ਮਾਨ ਤਾਂ। ਹਾਂ।
ਹੂੰ।
ਹਾਂ ਬੀਬੀ, ਮਾਨ ਤੇ ਰੋਟੀ ਲਾਉਂਦੀ ਤੇਰੇ ਨਾਲ, ਮਾਲ ਪੂੜੇ ਰੋਟੀ ਨਹੀਂ, ਮਾਲ ਪੂੜੇ ਲਾਉਂਦੀ ਐ।
ਲੱਗੀ ਵੀ ਆ, ਜਾਣਦੀ ਆ ਉਹ। ਪ੍ਰਭਲੀਨ ਨੂੰ ਅਜੇ ਆਉਂਦੀ ਨਹੀਂ, ਮਾਨਤ ਨੂੰ ਆਉਂਦੀ ਐ।
ਲੱਗਣ ਵਾਲੀਆਂ ਤਾਂ ਲੱਗਦੀਆਂ ਨੇ ਤੇਰੀਆਂ ਬੱਤੀਆਂ।
ਮਾਨਤ ਲੱਗੀ ਵੀ ਆ, ਪ੍ਰਭਲੀਨ ਤੋਂ ਪਹਿਲਾਂ ਸਿੱਖ ਗਈ ਰੋਟੀ ਉਹ।
ਬੀਬੀ ਕਹਿੰਦੀ ਮੈਂ ਵਗ ਗਈ ਹੈਂ ਤੇ ਬੀਬੀ ਹੁਣ ਘਾਸੀਵਾਲ ਗਈ ਸੀ।
ਪਾਣੀ ਪੀ ਲੈਣਾ, ਡਰਦੀ ਐ ਇਹ।
ਬੀਬੀ ਘਾਸੀਵਾਲ ਗਈ ਸੀ ਤੇ ਬੀਬੀ ਕਹਿੰਦੀ ਗੁਰਲੀਨ ਨਾ ਜਦੋਂ ਕਹਿੰਦੀ ਮੈਂ ਤੇ ਤੇਰੀ ਮਾਸੀ ਸਬਜ਼ੀ ਬਣਾਉਣ ਲੱਗ ਗਏ, ਕੱਟਣ ਲੱਗ ਗਈਆਂ। ਕਹਿੰਦੀ ਗੀਨਾ ਜਾ ਕੇ ਕਹਿੰਦੀ ਅੰਦਰ ਹੀ ਬਹੇਗੀ ਗੁਰਲੀਨ। ਕਹਿੰਦੀ ਅੱਜ ਤਾਂ ਭੂਆ ਹੋਰੀਂ ਨੂੰ ਮੈਂ ਦਮ ਲੈਣੀ ਆ, ਦਮ ਲੈਣੀ ਆ। ਕਹਿੰਦੀ ਮਗਰ ਕਹਿੰਦੀ, "ਨਹੀਂ ਮੰਮੀ, ਤੂੰ ਭੂਆ ਹੋਰੀਂ ਨੂੰ ਕੰਮ ਕਾਹਤੋਂ ਲਾਇਆ?" ਹਾਂ, ਗੀਨਾ ਤਾਂ ਨਹੀਂ ਆਈ ਵਿਚਾਰੀ। ਪਹਿਲਾਂ ਮਨਵੀਰ ਦੱਬੀ ਰੱਖੀ ਆ ਕੰਮ 'ਚ, ਹੁਣ ਗੀਨਾ ਦੀ ਵਾਰੀ ਆ ਗਈ।
ਆਹ ਕਿਉਂ ਲਾਈ ਆ ਤਾਂ ਪੈਪ ਜੀ?
ਹਾਂ।
ਆਹ ਤਾਂ ਕਿਉਂ ਲਾਈ ਆ?
ਕੀ? ਇਹ ਪੰਤਾਲਾ। ਪੰਤਾਲਾ ਲਾਇਆ ਭੈਣੇ ਸਾਡੀ ਕੋਠੀ 'ਚ। ਕੈ ਰਹਿ ਗਈਆਂ? ਆ ਛੋਟੀਆਂ ਕੱਟੀ ਨੂੰ ਪਿਆ ਤਾ। ਸਾਡੇ ਪਾਪਾ ਜੀ ਆ ਗਏ ਜੇਲ੍ਹ ਚੋਂ ਛੁੱਟ ਕੇ। ਹੁਣ ਜਿਹੜੇ ਭਾਈ ਵੀਰ ਧਰਨੇ ਤੇ ਜਾਣ ਤੋਂ ਡਰਦੇ, ਡਰੋ ਨਾ ਭਾਈ। ਜੇ ਆਪਾਂ ਡਰ ਗਏ ਫਿਰ ਆਪਣਾ ਮਸਲਾ ਨਹੀਂ ਹੱਲ ਹੋਣਾ। ਸਾਰੇ ਜਾਇਆ ਕਰੋ, ਭੈਣਾਂ ਵੀ ਜਾਇਆ ਕਰੋ, ਬੀਬੀਆਂ ਵੀ ਜਾਇਆ ਕਰੋ। ਹਾਂ।
ਬਟਨ ਹੈਗਾ?
ਆ ਬਟਨ ਉਹ ਚ ਪਏ ਨੇ। ਹੋਰ ਉਹ ਚ ਉਹ ਕਾਲਾ ਜਿਹਾ ਡੱਬਾ ਨਹੀਂ ਇਹ ਚ ਪੱਕਰੇ ਸੀ। ਸਾਰੇ ਜਾਇਆ ਕਰੋ ਭਾਈ। ਸਾਡੇ ਪਾਪਾ ਜੀ ਅੱਜ ਸੁਨੇਹੇ ਤੋਰ ਤੇ ਅੱਜ ਉਹਨਾਂ ਨੇ। ਖਾਸਾ ਟਾਈਮ ਹੋ ਗਿਆ ਆਇਆਂ ਨੂੰ। ਆਪਾਂ ਫੇਰ ਬਣਾ ਲਾਂਗੇ ਬੀਬੀ ਚਾਹ, ਹੈ ਕਿ ਬਣਾ ਕੇ ਦੇ ਹੁਣੇ ਬਣਾਵਾਂ? ਲੈ ਫੜੀ। ਹੈ ਨਹੀਂ ਇਹ ਚ? ਕਮਾਲ ਹੈ। ਮੈਂ ਦੇਖ ਕੇ ਦੇ ਫਿਰ। ਹਾਂ, ਕਿਉਂ ਨਿਗਾਹ ਰੱਖ ਇੱਧਰ
ਚੱਲੀਏ ਫਿਰ ਆਪਾਂ।
ਕਿੱਥੇ ਜਾਣਾ?
ਧਰਨਾ ਇਸ ਦਾ ਕੁਛ।
ਕੀ ਧਰਨਾ? ਨਾ, ਇਹ ਤਾਂ ਗਰਦ ਪੈਂਦੀ ਆ, ਪੇਟੀਆਂ ਰਹਿਣ ਦੇ।
ਚ ਦਵਾਈ ਜੀ ਪਾਇਆ।
ਪੇਟੀਆਂ 'ਚ ਗਰਦ ਪਈ ਜਾਊ।
ਹੈਂ?
ਗਈ ਨਹੀਂ ਖੇਤ?
ਖੇਤ ਜਾਂਦਾ ਹੁੰਦਾ ਮੈਂ।
ਗੰਢਿਆਂ 'ਚ ਦਵਾਈ ਜੀ ਪਾਇਆ ਇਹ ਤੂੰ ਮੱਲਣ ਵਾਲੀ।
ਗੰਢੇ ਸਿਰੇ ਦੇ ਨੇ।
ਊਂ ਤਾਂ ਬਥੇਰੇ ਬੰਦੇ ਨੇ, ਮੋਟੇ ਹੋ ਜਾਂਦੇ ਮੈਂ ਕਿਹਾ। ਕੱਖ ਤਾਂ ਉਹਨਾਂ 'ਚ ਇੱਕ ਨਹੀਂ ਛੱਡਿਆ ਮੈਂ, ਸੱਤ ਗੁੱਡਾਂ ਪਾਈਆਂ, ਛੇ। ਊਂ ਨਹੀਂ ਹੋ ਗਏ ਉਹ।
ਮੈਂ ਲਿਆਵਾਂ ਦੇਖ ਕੇ। ਹਾਂ, ਆ ਗਿਆ ਬੀਬੀ।
ਉੱਥੇ ਵੀ ਗੰਢੇ ਗੁੱਡਦੇ ਤੇ? ਉੱਥੇ ਵੀ ਗੰਢੇ ਗੁੱਡਦੇ ਤੇ?
ਉੱਥੇ ਤਾਂ ਗੰਢੇ ਗੁੱਡਦੇ ਤੇ, ਗੰਢੇ ਖਾਂਦੇ ਤੇ ਉੱਥੇ ਤਾਂ ਅਸੀਂ। ਕਹਿੰਦੇ ਲਿਓ ਭਾਈ ਸਾਨੂੰ।
ਮੱਛਰ ਵਾਧੂ ਹੁੰਦਾ।
ਨਾ, ਮੱਛਰ, ਉਹ ਇੰਨੀ ਸਫਾਈ ਹੈ, ਮੱਛਰ ਦਾ ਤਾਂ ਦਾਣਾ ਵੀ ਨਹੀਂ ਉੱਥੇ।
ਇਹ ਤਾਂ ਕਿਹੜਾ ਸਫਾਇਆ ਹੁੰਦਾ ਹੈ।
ਉੱਥੇ ਤਾਂ ਬਾਹਲੀ ਸਫਾਈ ਹੈ, ਨਵੇਂ ਮੁੰਡੇ ਨੇ ਸਾਰਾ, ਨਵੀਂ ਜੇਲ੍ਹ ਹੈ। ਸਾਰਾ ਦਿਨ ਸੰਭਰਾ ਕੇ ਜੇ ਪੱਤੇ ਡਿੱਗੇ ਨੇ ਜਿਹੜੇ, ਪੱਤੇ ਵੀ ਪੰਡਾਂ ਨਾਲ ਬਾਹਰ ਜਾਂਦੇ ਨੇ। ਐਂ ਪਿਆ ਹੁੰਦਾ ਜਿਵੇਂ ਕਿ ਰਕਾਨ ਬੁੜ੍ਹੀ ਦਾ ਵਿਹੜਾ ਹੁੰਦਾ, ਇਹੋ ਜਿਹੀ ਪਈ ਹੈ ਉਹ ਜੇਲ੍ਹ ਅੰਦਰੋਂ ਕਰੀ।
ਸਾਰੇ ਨਸ਼ੇ ਵਾਲੇ ਨੇ ਜਿਹੜੇ 20 ਵਾਲੀ ਖਾਧੀ ਹੁੰਦੀ ਆ ਕਰਾ ਦਿੰਦੇ।
ਆ ਇੱਥੇ ਆ ਗਿਆ ਬੀਬੀ, ਲੈ ਫੜ
ਨਸ਼ੇ ਹੀ ਨੇ ਸਾਰੇ।
ਤੇ ਚਿੱਟਾ ਲੈਣਾ ਐਵੇਂ ਲੈ। ਲੋ ਜੀ, ਆਪਣਾ ਇੱਧਰ ਘਿਓ ਉਤਰਿਆ ਹੋਇਆ। ਅੱਜ ਹਵਾ ਚੱਲਦੀ, ਮੈਨੂੰ ਠੰਡ ਲੱਗੀ, ਮੈਂ ਸਟੋਰ ਜੀ ਨੀ ਲਾਇਆ ਸਵੇਰ ਦਾ। ਠੰਡ ਹਵਾ ਚੱਲਦੀ ਹੈਗੀ ਅੱਜ।
10 ਦਿਨ ਲਾਏ
ਰੇਤਾ ਕਿਰਚ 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 ਹੈ।
10 ਦਿਨ ਲਾਏ ਤੇ ਬਾਪੇ ਨੇ।
10 ਨੌਵੇਂ ਦਿਨ ਆਏ ਹੋ ਨਾ ਵੀ?
ਨੌਵੇਂ ਦਿਨ ਆ ਗਏ ਭਾਈ।
ਨੌਵੇਂ ਦਿਨ ਘਰੇ ਆਏ। 9 ਦਿਨ ਵੀ ਮਹੀਨੇ ਵਰਗੇ ਲੰਘੇ ਹੋਣਗੇ ਹਨਾ।
ਕੋਈ ਇਕੱਠ 'ਚ ਤਾਂ ਕੋਈ ਯਾਦ ਨਹੀਂ ਰਹਿੰਦਾ ਉੱਥੇ ਬੰਦੇ ਵਾਲੇ ਜਿਹੜੇ।
ਜਿਹੜਾ ਉਹ ਗਏ ਤੇ ਜਿਹੜਾ ਕੋਈ ਉੱਥੇ ਸਜ਼ਾ ਕੱਟਣੀ ਨਾ, ਉਹਨਾਂ ਨੂੰ ਪੁੱਛ ਕੇ ਦੇਖ।
ਹਾਂ, ਉਹਨਾਂ ਨੂੰ ਔਖਾ ਹੈ, ਉਹਨਾਂ ਦਾ ਕੱਲਾ ਕੱਲਾ ਬੰਦਾ।
ਇਹਨਾਂ ਦਾ ਕੀ ਉੱਥੇ ਉਹ ਕੀ ਹੈ?
ਅਸੀਂ ਤਾਂ ਉੱਥੇ ਸਾਰਾ ਦਿਨ ਮੇਲੇ ਵਾਂਗੂ ਤੇ ਖੁੱਲੇ ਥਾਂ, ਜਿੱਥੇ ਮਰਜ਼ੀ ਵਗ ਜਾਂਦੇ ਤੇ ਜਿਹਦੇ ਕੋਲੇ, ਬਾਕੀ ਸਾਰੇ ਇੱਜ਼ਤ ਕਰਦੇ ਤੇ ਆਇਆ ਆਹ ਚੀਜ਼ ਦਾ ਵੀ ਵੱਡੀ ਗੱਲ ਹੈ।
ਦੁਨੀਆ ਦਾ ਕਰਕੇ ਕਰਦੇ ਤੀ ਕੁਛ ਬੜ ਸਿਆਣੇ ਤੀ ਨਾ।
ਹਾਂ, ਜੂਨੀਅਰ ਕਰਕੇ ਸਾਰੇ ਇੱਜ਼ਤ।
ਜੇ ਕੋਈ ਹੁਣ ਲੜਾਈ ਪੜਾਈ ਕਰਕੇ ਜਾਂਦੇ, ਫਿਰ ਤੁਹਾਡੀ ਇੱਜ਼ਤ ਕਿੱਥੇ ਸੀ ਉੱਥੇ?
ਨਾ ਨਾ, ਉਹ ਤਾਂ ਉਹਦਾ ਕਰਕੇ ਇੱਜ਼ਤ ਤੇ ਸਾਰੇ ਬੰਦੇ, ਹਰੇਕ ਬਾਪੂ ਤੋਂ ਬਿਨਾਂ ਗੱਲ ਨਹੀਂ ਸੀ ਕਰਦਾ ਅਗਲਾ।
ਤਾਂ ਹੀ ਤਾਂ ਕਹਿਣੇ।
ਥੋੜੇ ਪੁਲਿਸ ਵਾਲੇ ਵੀ।
ਕਹਿੰਦੀ ਪ੍ਰਭਲੀਨ ਮੈਨੂੰ ਰੋਟੀ ਪਾ ਦੇ। ਆਰੇ ਔਰ ਹਨਾ ਬੀਬੀ, ਸੱਚੀ ਬੋਲ ਮਾਰਦੇ ਨਾ ਕੱਟੀ। ਆਰੇ ਵੀ ਮੈਨੂੰ ਪ੍ਰਭਲੀਨ ਆ ਕੇ ਰੋਟੀ ਪਾ ਦੇ, ਬੋਲ ਮਾਰਦੀ ਹੈ ਕੱਟੀ। ਟਾਈਮ ਆ ਜਿਹੜਾ ਜੀ 2 ਵੱਜ ਗਏ ਹੈ।
ਮਾਂ ਪਾਈਏ ਮੈਂ ਘੰਟਾ।
ਸੌਂਗੀ ਮਾਨਤ ਤਾਂ ਬੀਬੀ ਕੱਢਣ ਲੱਗ ਗਈ ਸੋਲੂਆ। ਇੱਧਰ ਧਰੀ ਆ ਜੀ ਮੈਂ ਚਾਹ। ਹਜੇ ਆਹ ਦੇਖ ਲਓ, ਸੁੱਕੇ ਨਹੀਂ, 15 ਦਿਨ ਹੋ ਗਏ ਹਨਾ, ਹੋ ਗਏ 15 ਦਿਨ, ਹਜੇ ਸੁੱਕੇ ਨਹੀਂ ਹੈਗੇ। ਰੋਜ਼ ਧੁੱਪੇ ਧਰੀਦਾ ਇਹਨਾਂ ਨੂੰ, ਹਜੇ ਵੀ ਗਿੱਲੇ ਪਏ ਨੇ। ਤੇ ਖਾਰਾ ਹੈਗਾ, ਕੌੜਾ ਨਹੀਂ ਉਹ ਹੈਗਾ, ਔਲਾ ਹੈਗਾ ਇਹ ਖਾਰਾ ਵਾਲਾ। ਕਹਿੰਦੀ ਚਾਹ ਧਰੀ ਹੋਈ, ਥੋੜੀ ਧਰੀ ਹੈ ਚਾਹ। ਇੰਨਾ ਦੁੱਧ ਪੈ ਜੂ, ਇੰਨਾ ਪਾਣੀ ਹੈ। ਕੀ ਕਿਹਾ?
ਮੈਂ ਕਿਹਾ ਦੇਖਾਂ ਕੀ ਹੈ, ਮੈਂ ਮੂੰਹ 'ਚ ਪਾ ਲਿਆ ਜਾ।
ਮੂੰਹ ਚ ਪਾ ਲਿਆ ਤਾਂ ਦੱਸ ਚੱਕ ਕੇ। ਉਹ ਬੇਰ ਪਾਏ ਨੇ ਭਾਈ ਤੇ ਲੈ ਤੇ ਧੋ ਕੇ ਖਾ ਲੈ। ਉਹ ਪਏ ਨੇ ਮਸ਼ੀਨ ਤੇ। ਹਾਂ, ਵੱਡੇ ਬੇਰ। ਲੋ ਜੀ, ਚਾਹ ਧਰੀ ਹੈਗੀ, ਆਪਾਂ ਦੁੱਧ ਬਾਅਦ ਲਿਆਉਣਾ ਕੱਢ ਕੇ। ਸਰਦਾਰ ਜੀ ਵੀ ਸੁੱਤੇ ਪਏ ਨੇਗੇ। ਜਦੋਂ ਆਪਾਂ ਹਨਾ ਬਚਪਨ 'ਚ ਹੁੰਦੇ ਹਾਂ, ਉਦੋਂ ਹੋਰ ਗੱਲ ਹੁੰਦੀ ਹੈ। ਜਦੋਂ ਆਪਾਂ ਜਵਾਨੀ ਪਹਿਰੇ ਹੁੰਦੇ ਹਾਂ, ਹੋਰ ਗੱਲ ਹੁੰਦੀ ਹੈ। ਸਮੇਂ ਸਮੇਂ ਨਾਲ ਹਨਾ, ਜਿਵੇਂ ਜਿਵੇਂ ਆਪਣੇ ਕਬੀਲਦਾਰੀ ਗੱਲ ਗਲ ਪਈ ਜਾਂਦੀ ਹੈ, ਬੰਦਾ ਉਵੇਂ ਉਵੇਂ ਸਿਆਣਾ ਸਮਝ ਲਓ, ਸਿਆਣਪ ਸਮਝ ਲਓ, ਜਿਵੇਂ ਵੀ ਹਨਾ ਹੁੰਦਾ। ਧੋ ਲਈ ਪੁੱਤ ਇਹਨੂੰ, ਪਾਣੀ 'ਚ ਪਾ ਕੇ ਧੋ ਕੇ ਖਾਈ।
ਸੌਂ ਗਏ? ਇਹ ਤਾਂ ਸਰਦਾਰ ਜੀ ਸੁੱਤੇ ਪਏ ਨੇ, ਘੂਕ ਪਏ ਨੇ, ਕੋਈ ਇਹਨਾਂ ਨੂੰ ਪਤਾ ਨਹੀਂ ਹੈਗਾ। ਹੋਰ ਕਿਹੜੇ ਵੇਲਿਆਂ ਦੇ ਇਕੱਠੇ ਹੋਏ। ਅੱਜ ਤਾਂ ਮੀਂਹ ਪਿਆ ਹੈਗਾ। ਅੱਜ ਕੱਲ੍ਹ ਤਾਂ ਸਾਰਾ ਦਿਨ ਪੱਖੇ ਚੱਲੀ ਗਏ ਨੇ, ਅੱਜ ਨਾ ਠੰਡੀ ਹਵਾ ਲੱਗਦੀ ਹੈ। ਮੈਂ ਸਟੋਲ ਜਿਹਾ ਹੁਣ ਕਵੇ ਹੁਣ ਲਾਇਆ ਹੈਗਾ, ਠੰਡ ਲੱਗਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈਗੀ। ਪ੍ਰਭਲੀਨ, ਰੋਟੀ ਰੂਟੀ ਖਾਓਗੇ ਪੁੱਤ? ਖਾਣੀ ਨਹੀਂ? ਇਹ ਤਾਂ ਚਾਕਲੇਟ ਖਾ ਹਟੀਆਂ, ਕੁਰਕੁਰੇ, ਚਾਕਲੇਟ। ਆਹ ਛੋਟੀ ਦੀ ਪਈ ਆ ਹਜੇ ਅੱਧੀ। ਦੁੱਧ ਵਾਲੀ ਕੇਨੀ ਲੈ ਜਾਵਾਂ ਕੱਢ ਕੇ। ਪ੍ਰਭਲੀਨ, ਹੋਰ ਕੀ ਖਾਏਂਗੀ ਫਿਰ?
ਕੁਛ ਹੈਗਾ।
ਕੁਛ ਕੁਰਕੁਰੇ ਖਾ ਲੈ। ਲੋ ਜੀ, ਇੱਧਰ ਬਣ ਰਹੇ ਨੇ ਆਪਣੇ ਪੌਪਕੌਰਨ। ਇਹ ਹੁਣ ਤਪਣਗੇ ਜਿਵੇਂ ਭੱਠੀ 'ਚ ਖਿੱਲ ਤਪਦੀ ਹੁੰਦੀ ਹੈ। ਇੱਧਰ ਬਣ ਗਈ ਆਪਣੀ ਚਾਹ, ਲੱਗ ਗਈ ਤੜਫਣ। ਹੁਣ ਬਣਾ ਕੇ ਦੇ ਦਨੇ। ਜਾਂ ਦੁੱਧ ਨਾਲ ਭੁੱਖ ਮਰਦੀ ਹੁੰਦੀ ਹੈ ਜਾਂ ਰੋਟੀ ਨਾਲ। ਰੋਟੀ ਦੁੱਧ ਤਾਂ ਖਾਣੀ ਨਹੀਂ ਬੱਚਿਆਂ ਨੇ ਅੱਜ ਕੱਲ੍ਹ। ਲੋ ਜੀ, ਐਂ ਤੜਫਣ। ਆ ਤਾਂ ਕੀ ਹੈ, ਤਾਂ ਕੀ ਹੈ, ਇਹਨੂੰ ਤਾਂ ਘੁੰਮਦੀ ਤੀ ਮੈਂ, ਤਾਂ ਕੰਮ ਖਰਾਬ ਹੋ ਗਿਆ। ਐ ਤੜਫਦੀਆਂ ਖਿੱਲਾਂ। ਹਾਏ ਹਾਏ, ਕਰਦਾ ਬੰਦ। ਸੇਕ ਨਾਲ ਹੀ ਹੋ ਜਾਣਗੀਆਂ ਹੁਣ ਤਾਂ। ਸੇਕ ਇਹਦਾ ਨਾ ਕਾਫੀ ਟਾਈਮ ਰਹਿੰਦਾ ਗਾ। ਹੁਣ ਆਪਾਂ ਚੁੱਲ੍ਹਾ ਹੀ ਬੰਦ ਕਰਤਾ, ਇਹਦਾ ਟਾਈਮ ਖਾਸਾ ਟਾਈਮ ਰਹੂਗਾ ਸੇਕ। ਇੱਕ ਤਾਂ ਢੱਕਣ ਵੀ ਤੱਤਾ ਹੋ ਜਾਣਾ ਸਟੀਲ ਦਾ, ਡੋਲਣਾ ਜਦ ਤੋਂ ਟੁੱਟ ਗਿਆ। ਹੋ ਗਿਆ, ਹੁਣ ਤਾਂ ਮੱਚਣਗੀਆਂ ਫਿਰ ਦੁਬਾਰਾ ਤਾਂ। ਚਾਹ ਪਾਉਣ ਨੂੰ ਚੱਕ ਲੈਣੇ ਆਪਾਂ ਜੱਗ। ਤੇ ਜਿਹੜਾ ਸਾਡਾ ਨਾ ਜੱਗ ਐ ਫੁੱਟ ਗਿਆ ਇੱਥੋਂ। ਹੁਣ ਸਾਰਾ ਜੱਗ ਨਵਾਂ ਪਿਆ, ਇਹ ਚ ਫੁੱਟ ਗਿਆ। ਫੁੱਟੇ ਤੇ ਨਾ ਇਹ ਚੋਂ ਨਾ ਐ ਨਿਕਲਿਆ ਹੁੰਦੀ ਆ ਕਾਲਸ ਜੀ, ਸਵਾਹ ਜੀ, ਪਤਾ ਨਹੀਂ ਕੀ ਨਿਕਲਦਾ ਹੈਗਾ ਇਹ ਚੋਂ। ਆ ਜਾ ਪ੍ਰਭਲੀਨ, ਨਾ ਭਾਈ ਦੀਦੀ ਨੂੰ ਬੋਲ ਮਾਰ ਲੈ। ਤਾਂ ਹਾਂ ਲੈ ਜਾ ਫਿਰ। ਚਾਹ ਨਹੀਂ ਲੈ ਕੇ ਜਾਂਦੀ?
ਨਹੀਂ।
ਹੁਣ ਤਾਂ ਖੁਸ਼ ਆ, ਹੁਣ ਤਾਂ ਮੂੰਹ ਤੇ ਖੁਸ਼ੀ ਆ ਗਈ, ਖੁਸ਼ੀ ਆ ਗਈ ਹੁਣ ਤਾਂ ਮੂੰਹ ਤੇ।
ਅਮਾਨ ਤੇਰੇ ਕੌਲੀ ਵਿੱਚ ਰੱਖ।
ਅਮਾਨ ਤੇ ਰੱਖ ਦੇ। ਇੰਨੀ ਕੀ ਮੱਕੀ ਦੀ ਨਹੀਂ, ਮੈਂ ਹੋਰ ਬਣਾ ਦਾਂਦੀ। ਜੇ ਮੁੱਕ ਗਈ ਫੇਰ ਮੰਗਾ ਲਾਂਗੇ ਹੋਰ। ਮਾਨ ਤੇਰੇ ਕੌਲੀ ਚ ਰੱਖ ਦੇ ਪੁੱਤ।
ਲਓ ਜੀ, ਆਪਾਂ ਪਾਉਂਦੇ ਹਾਂ ਚਾਹ। ਸਾਨੂੰ ਆਹ ਚਾਹ ਮੁੱਕਦੀ ਨਹੀਂ, ਇਹ ਵੀ ਬਚੂਗੀ ਇਹ ਚੋਂ ਵੀ। ਚਾਹ ਪੀ ਲਈ ਪ੍ਰਭ ਲੈਣਾ। ਦੇਖੋ ਜੀ, ਅਸੀਂ ਲਏ ਤੇ ਅਮਾਨਤ ਵੀ ਛੋਟੀ ਐ, ਇਹਨੂੰ ਲਏ ਤੇ ਪਕੌੜੇ ਵੀ ਉਹ ਚਾਹ ਰੱਜੀਆਂ ਹੋਈਆਂ ਨੇ।
ਖੜ ਜਾ, ਇੱਥੇ ਧਰ ਦੇਣੇ ਤੇ।
ਉਹਨਾਂ ਨੇ ਮਾਰ ਲਿਆ ਅਮਾਨਤ ਤੇ ਡਾਕਾ, ਕਹਿੰਦੀ ਕੱਲੀ ਕੱਲੀ ਖਾਈ ਜਾਂਦੀ ਹੈ ਪਕੌੜੇ। ਤੇ ਜੇ ਅਸੀਂ ਪਕੌੜੇ ਘਰੇ ਬਣਾ ਲਾ, ਫਿਰ ਕਹਿੰਦੇ ਨੱਕ ਬੁੱਲ ਕੱਢਦੀਆਂ ਨੇ। ਆ ਜਾ, ਉਹ ਆਉਂਦੀ ਆ ਹਾਂਸਾਂ ਦੀ ਜੋੜੀ ਪੌੜੀਆਂ ਤੋਂ। ਹੁਣ ਤਾਂ ਦੰਦ ਨਿਕਲਦੇ ਨੇ। ਕੀ ਕੁਛ ਖਾਧਾ ਅੱਜ? ਗਿਣਤੀ ਕਰੋ। ਆ ਜਾਓ ਦਵਾਵਾਂ।
ਪਾਉਣੇ ਪੈਂਦੇ ਨੇ, ਫਿਰ ਲਿਆ ਦਿੰਦਾ ਬੰਦਾ ਪਾ ਇਹ ਪਾ ਲੈਂਦਾ।
ਆ ਜਾਓ। ਹਾਂ ਬਸ ਠੀਕ ਆ, ਤੁਸੀਂ ਠੀਕ ਹੋ?
ਹਾਂ, ਠੀਕ ਆ। ਅਮਨ ਆ ਰਹੀ ਆ?
ਜਵਾਕ ਆ ਰਹੇ ਨੇ, ਅਮਨੀ ਤਾਂ ਕਾਹਨੂੰ ਆਈ ਆ।
ਅੱਛਾ, ਤੇ ਪਾਪਾ ਆਇਆ ਤਾਂ ਨਹੀਂ?
ਪਾਪਾ ਆ ਗਿਆ।
ਚੱਲ ਭਾਈ।
ਹਾਂ, ਪਾਪਾ ਆ ਗਿਆ। ਆ ਜਾਓ। ਆ ਦੇ, ਇਹ ਦੰਦ ਨਿਕਲ ਗਏ।
ਚਲੋ ਮੈਂ ਲਿਆ ਕੇ ਦਿੰਦਾ, ਚਲੋ ਅੰਦਰ ਲਿਆ ਕੇ ਉਹਨੂੰ ਰੱਖ ਦਿਓ।
ਨਿਕਲ, ਥਾਲ ਲੈ ਜਾਓ, ਥਾਲ ਲੈ ਜਾਓ, ਥਾਲ ਚ ਪਵਾ ਲਿਓ।
ਹਾਂ, ਨਹੀਂ ਲੈਣਾ। ਉਹਨੂੰ ਰੱਖ ਦਿਓ।
ਹੈਂ?
ਜੁੱਤੀ ਉਹਦੇ ਨੇ, ਉਹਨੂੰ ਰੱਖ।
ਹਾਂ, ਸੁਖਮਨ ਨੂੰ ਰੱਖ ਦਿਓ, ਆਊਗੀ ਪੁੱਤ। ਹੋਰ ਉਹ ਤਾਂ ਠੰਡੀ ਸੀੜੀ ਬੈਠੀ ਆ, ਹੁਣ ਤਾਂ ਕੋਈ ਫਿਕਰ ਨਹੀਂ, ਹੁਣ ਤਾਂ ਮਿਲ ਗਈ ਚੀਜ਼।
ਉਹ ਤਾਂ ਬਣੀ ਗਈ।
ਇਹ ਤਾਂ ਡੰਗੋਰੀ ਬਣ ਗਈ ਹਨਾ। ਤੈਨੂੰ ਤਾਂ ਕੋਈ ਫਿਕਰ ਨਹੀਂ ਜੀ, ਹੋਰ ਨੂੰ ਆਵੇ ਚੀਜ਼ ਚਾਹੇ ਨਾ ਆਵੇ ਹਨਾ। ਕਹਿੰਦੀ ਨਾਨੀ, ਕਹਿੰਦੀ ਉਹ ਤਾਂ ਕਾਗਜ਼ ਦੇਖ ਕੇ ਕਰੂ ਆ, ਕੱਲੀ ਕੱਲੀ ਖਾ ਗਈ। ਐਂ ਸੁਖਮਨ ਹੋਰੀਆਂ ਕਰਦੀਆਂ ਹੁੰਦੀਆਂ ਨੇ। ਇਹ ਦੇਖੀ ਨੀ ਹੱਥ ਧਰੂਗੀ ਉੱਤੇ ਹੁਣ।
ਹੋਰ ਬੀਬੀ ਕਿਵੇਂ ਆ?
ਇਹ
ਬੀਬੀ ਤਾਂ ਠੀਕ ਆ, ਤੁਹਾਡਾ ਨੀ ਹਾਲ ਕੁਛ।
ਕਿਉਂ?
ਬੀਬੀ, ਪੋਤੀਆਂ ਦਾ ਢਿੱਡ ਭਰਨਾ ਸੌਖਾ ਹੈ ਪੋਤੀ ਦਾ ਹੈ। ਠੰਡੇ ਹੋਣ ਦਾ ਲਾਹਾ ਹੈ ਵੀ ਠੰਡੇ ਨਾ ਹੋ ਜਾਣ। ਆ ਰਹੀ ਗਿਆ ਗ੍ਰਾਈਂਡ ਕਰਨ ਤੈਨੂੰ। ਕੈਂਪਰ ਚ ਸਾਈਡ ਦੇ ਤੇ ਡੈਡੀ ਨੂੰ ਪਾਣੀ ਪੀਣਾ
ਕਚਰ ਕਚਰ ਵਿੱਚ ਆਊ।
ਹੈ।
ਹੋਰ ਕਣਕ ਦੇ ਆਟੇ 'ਚ ਨੇ।
ਹਾਂ, ਕੱਲ ਮੈਂ ਬਣਾ ਲੂੰ ਕਣਕ ਦੇ ਆਟੇ ਚ।
100 ਰੁਪਏ ਦੇ
ਲਾਲ ਲਾਲ ਇਹ 'ਚ ਰੰਗ ਪਾਇਆ ਹੁੰਦਾ।
100 ਰੁਪਏ ਦੇ ਪਾਈਏ ਦਿੱਤੇ ਹੋਣਗੇ ਨਾ?
ਹਾਂ ਮੰਮਾ, ਆਹ ਲਾਲ ਲਾਲ ਰੰਗ ਪਾਇਆ।
ਕੱਲ੍ਹ ਨੂੰ ਬਣਾ ਲੂੰ ਪੁੱਤ, ਕੋਈ ਨੀ। ਕੱਲ੍ਹ ਨੂੰ ਹੋਰ ਤਲੀ ਚੀਜ਼ ਨਾ ਮੰਗਾਇਓ, ਇਹ ਬਣਾ ਦੂੰਗੀ ਤੁਹਾਨੂੰ, ਦੋ ਪੂਰ ਕਰ ਦੂੰਗੀ। ਆ ਪਹਿਲਾਂ ਬੇਰ ਲੈ ਕੇ ਦਿੱਤੇ ਸੀ।
ਇਹ ਕਿਹਨੇ ਲਾਤੇ ਸੀ?
ਮੈਂ ਤੁਹਾਨੂੰ।
ਪਹੁੰਚੇ ਤਾਂ ਨਹੀਂ ਸਾਡੇ ਕਰੇ।
ਹੈਂ?
ਇਹ ਕਹਿੰਦੇ ਸਾਡੇ ਕੋਲ ਪਹੁੰਚੇ ਤਾਂ ਹੈ ਨਹੀਂ।
ਪਰ ਹੁਣ ਭਾਈ ਕੋਠੇ ਤੇ ਬੈਠੀਆਂ ਨੇ, ਹੁਣ ਮੈਂ ਕੀ ਕਰਾਂ ਜੀ ਇਹਨਾਂ ਨੂੰ? ਮੇਰੇ ਤਾਂ ਆਪ ਲੱਤਾਂ ਦੁਖੀਆਂ ਨੇ, ਕੋਠੇ ਤੇ ਨਹੀਂ ਕਿੱਥੋਂ ਇੰਨੇ ਗੇੜੇ ਲੱਗਦੇ।
ਇਹਨਾਂ ਨੂੰ ਪਤਾ ਬੜਾ ਲੱਗਿਆ ਥੱਲੇ।
ਪਤਾ ਨਹੀਂ ਕਿਵੇਂ ਲੱਗ ਗਿਆ ਇਹਨਾਂ ਨੂੰ। ਇਹ ਤਾਂ ਹੁਣ ਉਹਨੂੰ ਮਾਨਤ ਨੂੰ ਕਹਿਤਾ ਵੀ ਦੱਸੀਂ ਨਾ, ਕਹਿੰਦੀ ਉਹ ਤਾਂ ਖਾਲੀ ਕਾਗਜ਼ ਦੇਖ ਕੇ ਕਹਿ ਦੂ, ਹਾਏ ਆਹ ਕੱਲੀ ਕੱਲੀ ਖਾ ਗਈ।
ਖਾਈ ਆ ਇਹ। ਕਹਿੰਦੀ ਆ ਕੇ ਦੱਸ ਦੂੰ।
ਹਾਂ। ਕਹਿੰਦੀ ਪ੍ਰਭਲੀਨ ਤਾਂ ਕਾਗਜ਼ ਖਾ ਦੂ, ਮਾਨਤ ਕਹਿੰਦੀ। ਹੈਂ ਪ੍ਰਭਲੀਨ? ਲੋ ਜੀ, ਆਪਾਂ ਬਣਾਵਾਂਗੇ ਹੁਣ ਸਬਜ਼ੀ, ਸਬਜ਼ੀ ਬਣਾਵਾਂਗੇ। ਸਾਰਾ ਦਿਨ ਖਾਣ ਦਾ ਨੂੰ ਲੰਘ ਗਿਆ ਅੱਜ। ਸਬਜ਼ੀ ਬਣਾਵਾਂਗੇ ਆਪਾਂ ਆਲੂ ਛੋਲੇ, ਸੋਲੂਆ, ਆਲੂ ਸੋਲੂਆ ਬਣਾਵਾਂਗੇ। ਉੱਪਰ ਮੈਂ ਲੈ ਲਾਂ ਦੋ ਕਿੰਨੇ ਕੇ ਤੇਲ ਦਿੱਤਾ ਹੁੰਦਾ। ਆਹ ਖਾ ਲਓ ਬਸ ਤੁਸੀਂ। ਇੱਧਰ ਆਪਾਂ ਇੱਕ ਬੱਠਲ ਚ ਪਾ ਦਿੱਤੀ ਆ ਹਲਦੀ। ਹਾਂ, ਆ ਗਈ ਨਾ ਕਿੱਥੇ ਤੇ ਹੋ, ਉੱਥੇ ਤੇ ਰਹਿਣਾ ਬੀਬੀ ਬਿਨ ਝੱਟ। ਹਲਦੀ ਤਾਂ ਹੈਗੀ ਆ 3-4 ਕਿਲੋ ਹਲਦੀ।
ਮਾਮੇ, ਦਿਖਾਇਓ ਹਲਦੀ ਕਿਹੋ ਜਿਹੀ ਹੁੰਦੀ
ਆ। ਪਤਾ ਇਹ ਪੀਸ ਕੇ ਪੀਲੀ ਪੀਲੀ ਹੋ ਗਈ, ਜਿਹੜੀ ਆਪਾਂ ਦਾਲ ਚ ਪਾਉਣੀ ਹੁੰਦੀ, ਸਬਜ਼ੀ ਚ ਪਾਉਣੀ ਹੁੰਦੀ। ਨਹੀਂ, ਆਹ ਇੰਨੀਆਂ ਕੁ ਮਿਰਚਾਂ ਨੇ, ਇਹ ਕੱਲ੍ਹ ਨੂੰ ਸਰਦਾਰ ਜੀ ਜਾਣ ਤੇ ਪਰਸੋਂ ਨੂੰ ਜਾਣ, ਪਿਹਾ ਲਿਆਉਣਗੇ। ਇਹ ਪਿਹਾ ਲਿਆਉਣਗੇ। ਲੈ ਮਾਨਤ, ਹੋਰ ਦੇ ਮਾਂ ਇੰਨੇ ਕੁ। ਖਾ ਲੈ ਪੁੱਤ, ਛੋਟਾ ਬੱਚਾ ਤੂੰ।
ਇਹ ਛੋਟੀ ਨਹੀਂ, ਖਰਾਬ ਬਹੁਤ ਹੈ।
ਕੱਟੀ ਮਾੜੇ। ਲੋ ਜੀ, ਆਪਣਾ ਤੇਲ ਗਰਮ ਹੁੰਦਾ ਗਾ, ਆਪਾਂ ਬਣਾਉਣੇ ਸਬਜ਼ੀ। ਆਪਾਂ ਸਬਜ਼ੀ ਬਣਾ ਕੇ ਬਣਾਉਣੇ ਹੈਗੇ। ਆਪਾਂ ਵੀਡੀਓ the and ਵੀ ਇੱਥੇ ਕਰ ਦਿਆਂਗੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਵੀਡੀਓ ਦੇਖਣ ਲਈ ਸਾਰੀਆਂ ਵੀਰਾਂ, ਭੈਣਾਂ, ਬੱਚਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਪਲੀਜ਼ ਹਰ ਰੋਜ਼ ਵੀਡੀਓ ਦੇਖਿਆ ਕਰੋ, ਹਨਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।